ਅਸੀਂ ਜੇ ਆਪਣੀ ਕੌਮ ਵਾਸਤੇ, ਆਪਣੇ ਸਿੱਖਾਂ ਵਾਸਤੇ, ਆਪਣੇ ਪੰਜਾਬ ਵਾਸਤੇ ਕੁਝ ਨਹੀਂ ਕਰ ਸਕਦੇ ਤਾਂ ਫਿਰ ਸਾਡੇ ਜੀਵਨ ਦਾ ਕੋਈ ਫਾਇਦਾ ਵੀ ਹੈ ਨਹੀਂ। ਬਾਕੀ ਇਹ ਵੱਡ ਵਡੇਰੇ ਸਾਡੇ ਹੈਗੇ ਨੇ। ਮੈਂ ਰਜਨੀ ਫਿਲਮ ਤੋਂ ਸ਼ੁਰੂ ਕਰਨ ਲੱਗਿਆ ਵੀ ਫਿਲਮ ਬਣੀ ਤੇ ਬੜੀ ਅਰਦਾਸ ਹੋਈ ਸੀ ਅਨੰਦਪੁਰ ਸਾਹਿਬ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਹੁਤ ਦੁਨੀਆ ਨੇ ਆਪਣਾ ਜੀਵਨ ਬਦਲ ਲਿਆ ਜੀ। ਸਾਰੇ ਜਾ ਕੇ ਹਰਿਮੰਦਰ ਸਾਹਿਬ ਮੱਥਾ ਟੇਕਦੇ ਨੇ ਤੇ ਸਾਰੇ ਬੱਚੇ ਪਾਠ ਕਰਨ ਲੱਗੇ, ਬਹੁਤ ਕੁਝ ਬਦਲ ਗਿਆ। ਮੇਰੀ ਇਹ ਬੇਨਤੀ ਹੈ ਜੀ, ਮੈਂ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਜਿੰਨੇ ਸਾਡੇ ਸ਼ਹੀਦ ਸਿੰਘ ਹੋਏ ਨੇ ਜੀ, ਅਸੀਂ ਉਹਨਾਂ ਤੇ ਫਿਲਮਾਂ ਬਣਾਉਣਾ ਚਾਹੁੰਦੇ ਹਾਂ ਜੀ। ਉਹ ਪਰਦੇ ਤੇ ਆਵੇ ਤਾਂ ਮੇਰੀ ਇਹ ਬੇਨਤੀ ਹੈ ਤੇ ਮਹਾਰਾਜ ਦੀ ਇਹ ਕਿਰਪਾ ਹੈ ਵੀ ਥਾਪੜਾ ਵੀ ਆਪ ਸਾਰੀ ਦੁਨੀਆ ਅੰਮ੍ਰਿਤ ਛਕ ਕੇ ਸਿੰਘ ਬਣ ਜੂਗੀ ਜੇ ਆਪਾਂ ਦਿਖਾ ਦਈਏ। ਇੱਕ ਫਿਲਮ ਅੰਗਰੇਜ਼ਾਂ ਦੀ ਬਣੀ ਜੀ, Passion of the Christ, Mel Gibson ਨੇ ਬਣਾਈ ਜੀ। ਉਹ ਫਿਲਮ ਇੰਨੀ ਚੱਲੀ, ਇੰਨੀ ਚੱਲੀ, ਯਹੂਦੀਆਂ ਨੇ ਬੰਦ ਕਰਾਤੀ ਕਿਉਂਕਿ ਉਹਨਾਂ ਤੇ ਅਸਰ ਹੁੰਦਾ ਸੀਗਾ। ਲੇਕਿਨ ਉਹਨੇ ਦੂਜੀ ਫਿਲਮ ਫੇਰ ਬਣਾ ਕੇ ਹੁਣ ਰਿਲੀਜ਼ ਕਰਨ ਲੱਗਿਆ। ਸੋ ਮੇਰੀ ਇੰਨੀ ਕੁ ਬੇਨਤੀ ਹੈ ਜੀ ਕਿ ਸਾਰੀ ਸਿੱਖ ਕੌਮ, ਤੁਸੀਂ ਵੱਡ ਵਡੇਰੇ ਹੋ ਸਾਡੇ, ਵੀ ਜਿੰਨੇ ਆਪਣੇ ਸ਼ਹੀਦ ਸਿੰਘ ਨੇ, ਸਿੰਘਣੀਆਂ ਨੇ, ਜਿਨ੍ਹਾਂ ਨੇ ਬੱਚਿਆਂ ਦੇ ਬੰਦ-ਬੰਦ ਕਟਾ ਕੇ ਹਾਰ ਆਪਣੇ ਗਲਾਂ 'ਚ ਪਵਾਏ ਆ ਜੀ, ਉਹ ਆਪਾਂ ਸਕਰੀਨ ਤੇ ਦਿਖਾਈਏ, ਇੰਨੀ ਕੁ ਸਾਨੂੰ ਇਜਾਜ਼ਤ ਦਿੱਤੀ ਜਾਵੇ। ਇਹ ਕਿਰਪਾ ਕਰਿਓ ਸਾਡੇ ਤੇ। ਇੱਕ ਪੰਦਰਾਂ ਤਰੀਕ ਨੂੰ ਫਿਲਮ ਆ ਰਹੀ ਹੈ, ਆਪਣੇ ਘਰ ਬੇਗਾਨੇ। ਜਿੰਨੇ ਪੰਜਾਬੀ ਆਪਣੇ ਬਾਹਰ ਗਏ ਨੇ, ਉਹਨਾਂ ਨੂੰ ਬੇਨਤੀ ਕੀਤੀ ਇਸ ਫਿਲਮ ਦੇ ਥਰੂ ਵੀ ਘਰ ਵਾਪਸ ਮੁੜ ਆਓ, ਪੰਜਾਬ ਖਾਲੀ ਨਾ ਛੱਡੋ। ਇੱਥੇ ਕੋਈ ਨਹੀਂ, ਆਪਾਂ ਇੱਕ ਛੱਪਰੀ 'ਚ ਰਹਿ ਕੇ ਗੁਜ਼ਾਰਾ ਕਰ ਲਾਂਗੇ, ਬਾਣੀ ਪੜ੍ਹਿਆ ਕਰਾਂਗੇ, ਬਾਣੀ ਪੜ੍ਹਾਇਆ ਕਰਾਂਗੇ ਤੇ ਯੋਧੇ ਬਣਾਵਾਂਗੇ ਤੇ ਆਪਣੇ ਪੰਜਾਬ ਨੂੰ ਆਪਣੇ ਬਚਾਵਾਂਗੇ। ਜੇ ਆਪਾਂ ਜੇ ਨਾ ਪੰਜਾਬ ਵਾਪਸ ਮੁੜੇ ਤਾਂ ਫਿਰ ਮੁੜ ਕੇ ਇੰਨੀ ਕੁ ਲੜਾਈ ਲੜਨੀ ਪੈਣੀ ਹੈ, ਲੋਕਾਂ ਨੇ ਆ ਕੇ ਸਾਂਭ ਲੈਣਾ। ਇੰਨੀ ਮੇਰੀ ਬੇਨਤੀ ਹੈ। ਇਹੀ ਫਿਲਮ ਹੈ, ਤੁਸੀਂ ਪੰਦਰਾਂ ਤਰੀਕ ਨੂੰ ਦੇਖ ਕੇ ਆਇਓ ਜੀ। ਬਾਕੀ ਸਾਨੂੰ ਆਸ਼ੀਰਵਾਦ ਤੁਸੀਂ ਦਿਓ ਜੀ, ਵੱਡ ਵਡੇਰੇ ਹੋ ਸਾਡੇ ਹੈ ਜੀ।
ਆ ਵਾਹਿਗੁਰੂ। ਬਾਬਾ ਜੀ ਇੱਕ।
ਤੇ ਸਾਨੂੰ ਸ਼ਹੀਦਾਂ ਦੇ, ਸ਼ਹੀਦਾਂ ਸਿੰਘਾਂ ਦੇ ਸਾਨੂੰ ਫਿਲਮ ਬਣਾਉਣ ਦੀ ਇਜਾਜ਼ਤ ਜ਼ਰੂਰ ਦਿੱਤੀ ਜਾਵੇ ਜੀ। ਜਿਹੜੇ ਪੁਰਾਣੇ ਆਪਣੇ ਬਹੁਤ ਵੱਡੇ ਵੱਡੇ ਸ਼ਹੀਦ ਨੇ, ਤਾਂ ਨਾਂ ਵੀ ਨਹੀਂ ਲੈਣ ਜੋਗੇ ਇਸ ਤਰ੍ਹਾਂ ਦੀ ਗੱਲ ਆ ਉਹਨਾਂ ਦੀ। ਇੰਨੀ ਕੁ ਬੇਨਤੀ ਤੁਹਾਡੇ ਚਰਨਾਂ 'ਚ ਕਰਦੇ ਆ। ਰੋਜ਼ ਜਾ ਕੇ ਐਸਜੀਪੀਸੀ ਦੇ ਮੱਥਾ ਟੇਕਣਾ ਪੈਂਦਾ ਜੀ, ਰੋਜ਼ ਜ਼ਲੀਲ ਹੋਣਾ ਪੈਂਦਾ ਜੀ। ਬਸ ਇੰਨੀ ਬੇਨਤੀ ਸੀ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੌਮੀ ਇਨਸਾਫ ਮੋਰਚੇ ਦੇ ਵਿੱਚ ਫਿਲਮ ਸਟਾਰ ਭਾਈ ਜੋਗਰਾਜ ਸਿੰਘ ਜੀ ਆਏ ਹੋਏ ਨੇ। ਸਾਰੇ ਮੋਰਚੇ ਵੱਲੋਂ ਇਹਨਾਂ ਦਾ ਸਵਾਗਤ ਕੀਤਾ ਜਾਂਦਾ ਤੇ ਇਹਨਾਂ ਵੱਲੋਂ ਇੱਕ ਜਿਹੜੀ ਫਿਲਮ ਬਣਾਈ ਗਈ ਆ ਆਪਣੇ ਘਰ ਬੇਗਾਨੇ, ਜਿਹੜੇ ਨੌਜਵਾਨ ਪੰਜਾਬ ਚੋਂ ਕੈਨੇਡਾ, ਬਾਹਰਲੇ ਦੇਸ਼ਾਂ ਦੇ ਵਿੱਚ ਗਏ ਨੇ, ਉਹਨਾਂ ਨੂੰ ਇਹ ਪ੍ਰੇਰਤਾ ਤੇ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ, ਸਮਝਾਉਣ ਵਾਸਤੇ ਵੀ ਆਪਣਾ ਪੰਜਾਬ ਛੱਡ ਕੇ ਨਾ ਜਾਓ, ਵਾਪਸ ਪੰਜਾਬ ਦੇ ਵਿੱਚ ਮੁੜੋ, ਕਿਉਂਕਿ ਇੱਥੇ ਪ੍ਰਵਾਸੀਆਂ ਨੇ ਕਬਜ਼ਾ ਕਰ ਲੈਣਾ ਹੈ। ਵੀ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਪੰਦਰਾਂ ਤਰੀਕ ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਤੇ ਜਿਹੜੀ ਰਿਲੀਜ਼ ਹੋ ਰਹੀ ਆ, ਸਾਰੀਆਂ ਸੰਗਤਾਂ ਉਸ ਫਿਲਮ ਨੂੰ ਦੇਖਣ ਕਿ ਦੇਖ ਕੇ ਅਸਰ ਪੈਂਦਾ। ਤੇ ਜਿਹੜੀ ਹੋਰ ਗੱਲ ਕੀਤੀ ਆ ਭਾਈ ਜੋਗਰਾਜ ਸਿੰਘ ਨੇ ਕਿ ਜਿਹੜੇ ਸਾਡੇ ਸ਼ਹੀਦ ਨੇ, ਸਿੱਖ ਕੌਮ ਦੇ ਹੀਰੋ ਨੇ, ਨਾਇਕ ਨੇ ਅਸਲ, ਜਿਨ੍ਹਾਂ ਨੇ ਬੰਦੋਬੰਦ ਕਟਾਏ, ਜਿਨ੍ਹਾਂ ਨੇ ਖੋਪਰੀਆਂ ਲਹਾਈਆਂ, ਜਿਨ੍ਹਾਂ ਨੇ ਮੱਸੇ ਰੰਗੜ ਵਰਗਿਆਂ ਦੇ ਸਿਰ ਵੱਢੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਬਣਦੀ ਦਾ ਕਾਰਵਾਈ ਕੀਤੀ, ਸੋਧਾ ਲਾਇਆ। ਇਹੋ ਜਿਹੇ ਸਿੰਘਾਂ ਦੇ ਉੱਤੇ ਹਰੀ ਸਿੰਘ ਨਲੂਆ, ਜਿਨ੍ਹਾਂ ਨੇ ਕਾਬਲ ਕੰਧਾਰ ਤੱਕ ਝੰਡੇ ਸਿੱਖ ਕੌਮ ਦੇ ਗੱਡੇ, ਸਿੱਖ ਰਾਜ ਦੇ ਗੱਡੇ, ਇਹਨਾਂ ਦੇ ਯੋਧਿਆਂ ਦੇ ਉੱਤੇ ਫਿਲਮਾਂ ਬਣਨ ਚੰਗੀ ਗੱਲ ਆ, ਦਿਖਾਇਆ ਜਾਣਾ ਚਾਹੀਦਾ। ਜਿਹੜਾ ਅਸਰ ਦੇਖਣ ਨਾਲ ਮਿਲਦਾ, ਨੌਜਵਾਨਾਂ ਦੇ ਉੱਤੇ, ਬੱਚਿਆਂ ਦੇ ਬਹੁਤ ਵੱਡਾ ਅਸਰ ਪੈਂਦਾ। ਜਿਸ ਤਰ੍ਹਾਂ ਬੀਬੀ ਰਜਨੀ ਫਿਲਮ ਬਣੀ, ਮਸਤਾਨੇ ਫਿਲਮ ਬਣੀ, ਮਸਤਾਨੇ ਫਿਲਮ ਦੇ ਵਿੱਚ ਕਿੰਨਾ ਲੋਕਾਂ ਨੇ ਪਸੰਦ ਕੀਤਾ ਤੇ ਉਸ ਤੋਂ ਪਹਿਲਾਂ ਚਾਰ ਸਾਹਿਬਜ਼ਾਦੇ ਫਿਲਮ ਬਣੀ, ਜਿਹੜੇ ਬੱਚਿਆਂ ਦੇ ਉੱਤੇ ਬਹੁਤ ਅਸਰ ਹੋਇਆ। ਤੇ ਦੇਖੋ ਉਹਦੇ ਵਿੱਚ ਸ਼ਹੀਦ ਜਿਹੜੇ ਸਿੰਘ ਨੇ ਸਾਡੇ ਸਾਡੇ ਅਸਲ ਰੋਲ ਮਾਡਲ ਉਹ ਨੇ, ਉਹਨਾਂ ਨੂੰ ਦਿਖਾਇਆ ਜਾਵੇ ਵੀ ਇੰਨੀ ਇੰਨੀ ਉਹ ਸਿੰਘ ਬਾਣੀ ਪੜ੍ਹਦੇ ਸੀ, ਇੰਨਾ ਵੱਡਾ ਉਹਨਾਂ ਦਾ ਜਪ ਤਪ ਸੀ, ਕਿਸ ਤਰ੍ਹਾਂ ਜੰਗਲਾਂ ਦੇ ਵਿੱਚ ਰਹਿੰਦੇ ਸੀ, ਪਰ ਸਰਕਾਰਾਂ ਦੀ ਇੰਨੀ ਮੰਨੀ, ਹਰ ਟਾਈਮ ਬਾਣੀ ਬਾਣੀ ਨਾਲ ਜੁੜ ਕੇ ਰਹਿੰਦੇ ਸੀ, ਹਰ ਟਾਈਮ ਉਹ ਕੁਰਬਾਨੀ ਵਾਸਤੇ ਤਿਆਰ ਰਹਿੰਦੇ ਸੀ, ਦੁਸ਼ਟਾਂ ਨੂੰ ਸੋਧਦੇ ਸੀਗੇ। ਇਹੋ ਜਿਹੇ ਜਿਹੜੇ ਸਾਡੇ ਯੋਧੇ ਨੇ ਉਹ ਸਕਰੀਨ ਤੇ ਆਉਣੇ ਚਾਹੀਦੇ ਨੇ। ਅਸੀਂ ਭਾਈ ਜੋਗਰਾਜ ਸਿੰਘ ਨੂੰ ਕਹਿੰਦੇ ਆ, ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਖੜੇ ਨੇ, ਜੇ ਇਹਨਾਂ ਨੂੰ ਘੋੜਿਆਂ ਦੀ ਲੋੜ ਆ ਘੋੜੇ ਵੀ ਅਸੀਂ ਦੇਵਾਂਗੇ। ਸਿੰਘ ਫੌਜਾਂ ਸਾਰੀਆਂ ਤਿਆਰ ਪਰ ਤਿਆਰ ਨੇ, ਪਰ ਉਹਦੇ ਵਿੱਚ ਜਿਹੜੇ ਅਸਲ ਨਿਹੰਗ ਸਿੰਘ ਨੇ ਉਹਨਾਂ ਨੂੰ ਜਿਸ ਤਰ੍ਹਾਂ ਮਸਤਾਨੇ ਫਿਲਮ ਦੇ ਵਿੱਚ ਸਿੰਘਾਂ ਨੇ ਰੋਲ ਕੀਤਾ, ਇਹੋ ਜਿਹੇ ਸਿੰਘਾਂ ਦਾ ਕਿਰਦਾਰ ਚੜ੍ਹਦੀ ਕਲਾ ਵਾਲਿਆਂ ਦਾ ਜਿਹੜਾ ਰੋਲ ਹੋਣੇ ਚਾਹੀਦੇ ਨੇ। ਅਸੀਂ ਤੁਹਾਡੇ ਨਾਲ ਤਿਆਰ ਪਰ ਤਿਆਰ ਹਾਂ, ਪੂਰਾ ਸਹਿਯੋਗ ਕਰਾਂਗੇ। ਬਾਕੀ ਬਾਬਾ ਕੁਲਵਿੰਦਰ ਸਿੰਘ ਜੀ ਆਪ ਜੀ ਨਾਲ ਵਚਨ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿਹੜਾ ਕਿ ਪੌਣੇ ਦੋ ਸਾਲ ਤੋਂ ਬੜੀ ਚੜ੍ਹਦੀ ਕਲਾ 'ਚ ਮੋਰਚਾ ਚੱਲਦਾ ਬੰਦੀ ਸਿੰਘਾਂ ਦਾ, ਉੱਥੇ ਭਾਈ ਜੁਗਰਾਜ ਸਿੰਘ ਜੀ ਜੋਗਰਾਜ ਜੀ ਪਹੁੰਚੇ ਨੇ। ਬਹੁਤ ਚੜ੍ਹਦੀ ਕਲਾ ਜਿਹੜੀ ਇਹ ਫਿਲਮ ਕਰ ਰਹੇ ਨੇ ਆਪਣੇ ਘਰ ਬਗਾਨੇ, ਵੀ ਸਾਰੇ ਆਪਾਂ ਤਕੜੇ ਹੋ ਕੇ ਉਸ ਫਿਲਮ ਨੂੰ ਦੇਖੀਏ, ਕਿਉਂਕਿ ਜਿਹੜਾ ਪੰਜਾਬ ਦਾ ਅੱਜ ਦਾ ਜਿਹੜਾ ਵਿਸ਼ਾ ਹੈ, ਸਾਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਪੰਜਾਬ ਦੀ ਜਵਾਨੀ ਨੂੰ। ਅੱਜ ਤੁਸੀਂ ਆਪ ਦੇਖੋ ਵੀ ਜੇ ਤੁਸੀਂ ਪੰਜਾਬ ਛੱਡ ਕੇ ਦੇਸ਼ਾਂ ਵਿਦੇਸ਼ਾਂ 'ਚ ਤੁਰੇ ਫਿਰਦੇ ਜੇ, ਜ਼ਮੀਨਾਂ ਵੇਚ ਕੇ ਆਪਾਂ ਜਾ ਰਹੇ ਹਾਂ, ਜਾ ਕੇ ਉੱਥੇ ਕੋਈ ਬੰਦਾ ਜਿਹੜਾ ਸੈਟੇ ਪੁਰਾਣੇ, ਬਾਕੀ ਸਾਰੇ ਧੱਕੇ ਖਾ ਰਹੇ ਆਪਾਂ। ਇਸ ਕਰਕੇ ਆਪਣੇ ਪੰਜਾਬ ਨੂੰ ਪਰਤੀਏ, ਪੰਜਾਬ ਨੂੰ ਸਾਂਭੀਏ। ਜੇ ਅਸੀਂ ਪੰਜਾਬ ਨੂੰ ਸਾਂਭੀਏ, ਪੰਜਾਬ ਦੀ ਜਵਾਨੀ ਨੂੰ ਸਾਂਭੀਏ, ਆਉਣ ਵਾਲੇ ਬੱਚੇ ਸਾਡੀ ਪੀੜ੍ਹੀਆਂ ਸੁਧਰ ਜਾਣਗੀਆਂ। ਸਾਡੇ ਦੇਸ਼ਾਂ ਵਿਦੇਸ਼ਾਂ 'ਚ ਵੀ ਖਾਲਸਾ ਰਾਜ ਦੀ ਗੱਲ ਕਰਦੇ ਆ, ਕਦੀ ਕੋਈ ਗੱਲ ਕਰਦੇ ਆ, ਪਹਿਲਾਂ ਆਪਾਂ ਆਪਣੇ ਪੰਜਾਬ ਨੂੰ ਸਾਂਭੀਏ, ਫਿਰ ਆਪਾਂ ਖਾਲਸਾ ਰਾਜ ਦੀ ਗੱਲ ਕਰੀਏ। ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਨੂੰ ਵਾਪਸੀਆਂ ਕਰੋ, ਪੰਜਾਬ ਦੇ ਹੱਕਾਂ ਦੀ ਗੱਲ ਕਰੀਏ, ਗੁਰਬਾਣੀ ਨਾਲ ਜੁੜ ਕੇ ਅੰਮ੍ਰਿਤਧਾਰੀ ਹੋਈਏ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰੀਏ। ਬਾਕੀ ਜਿੰਨੀਆਂ ਵੀ ਧਾਰਮਿਕ ਫਿਲਮਾਂ ਵਧੀਆ ਚੰਗੇ ਜਰਨੈਲਾਂ ਤੇ, ਜਿਵੇਂ ਬਾਬਾ ਜੀ ਨੇ ਕਿਹਾ ਭਾਈ ਮਣੀ ਸਿੰਘ ਵਰਗੀ ਕੁਰਬਾਨੀ, ਵੱਡਾ ਘੱਲੂਘਾਰਾ ਹੋਇਆ ਸਾਡਾ, ਛੋਟਾ ਘੱਲੂਘਾਰਾ ਹੋਇਆ, ਕਿੰਨੀਆਂ ਕਿੰਨੀਆਂ ਪੰਜਾਬ 'ਚ ਆਪਾਂ ਕੁਰਬਾਨੀਆਂ ਨਹੀਂ ਦੱਸ ਸਕਦੇ। ਇਸ ਕਰਕੇ ਜਿਹੜੇ ਵੀ ਵਧੀਆ ਫਿਲਮਾਂ ਬਣਾਉਣ, ਉਹ 'ਚ ਸਿੰਘ ਉਹ ਹੁਣ ਸਾਬਤ ਸੂਰਤ ਬੜੀ ਚੜ੍ਹਦੀ ਕਲਾ ਤੇ ਜਿਨ੍ਹਾਂ ਦੇ ਕੋਈ ਇਤਰਾਜ਼ ਨਾ ਹੋਵੇ। ਐਸਜੀਪੀਸੀ ਨੂੰ ਵੀ ਸੋਚਣ ਦੀ ਲੋੜ ਹੈ। ਦੇਖੋ ਤੁਸੀਂ ਸਾਰੇ ਧਰਮਾਂ ਵਾਲੇ, ਹਰ ਬੰਦਾ ਆਪਣੇ ਧਰਮ ਦੀ ਗੱਲ ਕਰ ਰਿਹਾ, ਹਰ ਬੰਦਾ ਆਪਣੇ ਧਰਮ ਨੂੰ ਅੱਗੇ ਕਰ ਰਿਹਾ। ਹੁਣ ਅੱਜ ਦੇ ਵਿਸ਼ੇ ਤੇ ਤੁਸੀਂ ਵੇਖ ਲਓ, ਸਾਰੇ ਹਿੰਦੂ ਰਾਸ਼ਟਰ ਦੀ ਗੱਲ ਕਰੀ ਜਾਂਦੇ ਅੱਧੇ। ਦੇਖੋ ਜੇ ਅਸੀਂ ਪੰਜਾਬ ਨੂੰ ਸਾਂਭਾਂਗੇ, ਆਪਣੀ ਜਵਾਨੀ ਨੂੰ ਸਾਂਭਾਂਗੇ, ਤੇ ਤਾਂ ਹੀ ਅਸੀਂ ਖਾਲਸਾ ਰਾਜ ਦੀ ਗੱਲ ਕਰ ਸਕਦੇ, ਤਾਂ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਗੱਲ ਕਰ ਸਕਦੇ। ਸਾਰੇ ਤਕੜੇ ਹੋ ਕੇ ਆਪਾਂ ਧਾਰਮਿਕ ਫਿਲਮ ਜਿਹੜੀ ਵਧੀਆ ਹੀ ਹੈ ਉਹਨਾਂ ਨੂੰ ਦੇਖੀਏ, ਆਪਣੇ ਬੱਚਿਆਂ ਨੂੰ ਦੱਸੀਏ ਤੇ ਗਾਂਹ ਆਉਣ ਵਾਲੇ ਟਾਈਮ ਤੇ ਪੰਜਾਬ ਨੂੰ ਬਚਾ ਕੇ ਪੰਜਾਬ ਦੀ ਜਵਾਨੀ ਨੂੰ ਬਚਾਈਏ। ਸਾਰਿਆਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ
ਸੋ ਇੱਕ ਬੇਨਤੀ ਕਰਨੀ ਚਾਹੁੰਦੇ ਆ ਸਰਦਾਰ ਜੋਗਰਾਜ ਸਿੰਘ ਜੀ, ਸਾਡੇ ਜਿਹੜੇ ਅ, ਫਿਲਮੀ ਸਟਾਰ ਨੇ, ਕਿ ਤੇਈ ਨਵੰਬਰ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਸਰਬ ਪਾਰਟੀ ਮੀਟਿੰਗ ਇੱਥੇ ਸੱਦੀ ਗਈ ਹੈ ਜੀ। ਤੁਹਾਡੇ ਵੱਲੋਂ ਚਾਹੁੰਦੇ ਕਿ ਪੰਜਾਬ ਵਾਸੀਆਂ ਨੂੰ, ਧਾਰਮਿਕ ਬੁੱਧੀਜੀਵੀਆਂ ਨੂੰ, ਸੰਪਰਦਾਵਾਂ ਨੂੰ ਬੇਨਤੀ ਕਰੋ ਕਿ ਸਾਰੇ ਉਸ ਮੀਟਿੰਗ ਦੇ ਵਿੱਚ ਤੇਈ ਨਵੰਬਰ ਨੂੰ ਇੱਥੇ ਕੌਮੀ ਇਨਸਾਫ ਮੋਰਚੇ ਵਿੱਚ ਪਹੁੰਚ ਕੇ ਸੰਤ ਸਮਾਜ ਨੂੰ, ਯਾਨੀ ਕਿ ਆ ਸਰਬ ਪਾਰਟੀ ਮੀਟਿੰਗ ਸੱਦੀ ਗਈ, ਉਹਦੀ ਬੇਨਤੀ ਜ਼ਰੂਰ ਕਰੋ।
ਸੱਤ ਵਜੇ ਸੱਤ ਵਜੇ ਮੈਂ ਚਾਹੁੰਦਾ ਸਾਰੇ ਆਪਾਂ ਹੁੰਮ ਹੁਮਾ ਕੇ ਇਕੱਠੇ ਹੋਈਏ, ਕਿਉਂਕਿ ਵਿਚਾਰ ਕਰਨਾ, ਕੁਝ ਕਹਿਣਾ ਸੁਣਨਾ ਬਹੁਤ ਜ਼ਰੂਰੀ ਹੈ ਔਰ ਵਿਚਾਰਧਾਰਾ ਤੋਂ ਬਗੈਰ ਕੋਈ ਚੀਜ਼ ਬਣਦੀ ਨਹੀਂ। ਪੀਰਾਂ ਪੈਗੰਬਰਾਂ ਨੇ, ਆਪਣੇ ਗੁਰੂਆਂ ਨੇ, ਸਿੰਘਾਂ ਨੇ, ਸਾਰਿਆਂ ਨੇ ਵਿਚਾਰ ਕਰਕੇ ਹੀ ਇੰਨਾ ਕੁਝ ਕਰਤਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਹੁੰਦੇ ਤਾਂ ਇਸ ਦੇਸ਼ ਦਾ ਕੀ ਹਾਲ ਹੋਣਾ ਸੀ, ਆਪਾਂ ਨੂੰ ਪਤਾ ਹੀ ਆਪਣਾ ਕੀ ਹਾਲ ਹੋਣਾ। ਇਸ ਕਰਕੇ ਵਿਚਾਰ ਕਰਨੀ ਬਹੁਤ ਜ਼ਰੂਰੀ ਆ। ਅੱਜ ਦੇ ਵਕਤ ਦੇ ਵਿੱਚ ਮੇਰੀ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ, ਸਾਰੇ ਸਿੱਖ ਕੌਮ ਨੂੰ ਵੀ ਆਪਾਂ ਬੈਠ ਕੇ ਇਕੱਠੇ ਹੋ ਕੇ ਵਿਚਾਰ ਜ਼ਰੂਰ ਕਰੀਏ ਕਿ ਅੱਗੇ ਆਪਾਂ ਕਿਵੇਂ ਤੁਰਨਾ, ਕੀ ਕਰਨਾ, ਕਿਉਂਕਿ ਸਮਾਂ ਬਹੁਤ ਭਿਆਨਕ ਆ ਗਿਆ ਜਿੰਨਾ ਕੁ ਮੈਨੂੰ ਦਿਖਦਾ। ਬਾਕੀ ਤਾਂ ਬਾਬਾ ਜੀ ਨੇ ਕਿਹਾ ਤਾਂ ਸਾਰਾ ਕੁਝ। ਆਪਾਂ ਵਿਚਾਰਾਂ ਜ਼ਰੂਰ ਕਰੀਏ, ਬੀਬੀਆਂ ਸਾਰੀਆਂ ਆਉਣ ਇਕੱਠੇ ਇੱਕ ਪਰਿਵਾਰ ਹੋ ਕੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਆਪਾਂ ਉਸ ਅਕਾਲ ਪੁਰਖ ਦੀ ਔਲਾਦ ਆ, ਇਕੱਠੇ ਬੈਠ ਕੇ ਆਪਾਂ ਕੰਮ ਕਰੀਏ। ਆਪਣੇ ਗੁਰੂ ਆਪਾਂ ਨੂੰ ਬਲ ਬਖਸ਼ਣਗੇ, ਸ਼ਕਤੀ ਬਖਸ਼ਣਗੇ ਜੇ ਆਪਾਂ ਸੱਚੇ ਰਾਹ ਤੇ ਚੱਲਾਂਗੇ। ਦੋ ਹੀ ਰਾਹ ਨੇ, ਇੱਕ ਝੂਠਾ ਇੱਕ ਸੱਚਾ। ਇਹ ਤੁਸੀਂ ਦੇਖ ਲਓ ਕਿਹੜਾ ਚੁਣਨਾ। ਅਸੀਂ ਸਾਰੇ ਨੇ ਸੱਚਾ ਰਾਹ ਚੁਣਿਆ ਤੇ ਸੱਚੇ ਰਾਹ ਤੇ ਤੁਰਨਾ। ਬੇਨਤੀ ਆ, ਵੱਡ ਵਡੇਰੇ ਸਾਡੇ ਨਾਲ ਨੇ। ਤੇਈ ਤਰੀਕ ਨੂੰ ਆਪਾਂ ਹੁੰਮ ਹੁਮਾ ਕੇ ਸਾਰੇ ਆਓ, ਆਪਾਂ ਬੈਠ ਕੇ ਆਪਦੀ ਵਿਚਾਰਧਾਰਾ ਕਰੀਏ।